ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਭਰਾਓ, ਛੋਟੀ ਜਿਹੀ ਬੇਨਤੀ ਕਰਨੀ ਆ, ਹਲਦੀ ਦੀ ਪ੍ਰੋਬਲਮ ਆ ਰਹੀ ਆ ਤੇ ਬੀ ਐੱਲ ਬੀ ਦੀ ਤੇਲੇ ਦੀ ਸਮੱਸਿਆ ਆ ਰਹੀ ਆ। ਹੁਣ ਕਿਸਾਨ ਭਰਾਵਾਂ ਨੂੰ ਇਹ ਪ੍ਰੋਬਲਮ ਆ ਰਹੀ ਕਿ ਇੱਕਦਮ ਇਹ ਬਿਮਾਰੀਆਂ ਆ ਗਈਆਂ, ਹੁਣ ਕੀ ਕੀਤਾ ਜਾਵੇ? ਇੱਕ ਸਪਰੇਅ ਹੀ ਹੋਵੇ ਜਾਂ ਰਲ ਕੇ ਹੋ ਜਾਣਗੀਆਂ, ਕਿਉਂਕਿ ਹਲਦੀ ਆਈ ਤੇ ਕਾਪਰ ਦੀ ਸਪਰੇਅ ਹੁੰਦੀ ਆ ਤੇ ਕਿਸਾਨ ਭਰਾ ਬਹੁਤ ਪ੍ਰੋਬਲਮ ਚ ਆ ਵੀ ਇਹਦੇ ਨਾਲ ਤੇਲੇ ਦੀ ਸਪਰੇਅ ਹੋ ਜਾਏਗੀ ਜਾਂ ਬੀ ਐੱਲ ਬੀ ਸਪਰੇਅ ਹੋ ਜਾਏਗੀ। ਜੈਸ ਹੋ ਸਕਦੀ ਆ। ਉਹਦਾ ਜਿਹੜਾ ਛੋਟਾ ਜਿਹਾ ਆਪਾਂ ਟਰੀਟਮੈਂਟ ਤੁਹਾਨੂੰ ਦੱਸ ਦਿੰਦੇ ਆ। ਉਹਦਾ ਜਿੱਥੇ ਤੁਹਾਨੂੰ ਭੂਰੀ ਪਿੱਠ ਵਾਲਾ ਟਿੱਡਾ, ਚਿੱਟੀ ਪਿੱਠ ਵਾਲੇ ਟਿੱਡੇ ਦਾ ਅਟੈਕ ਆਇਆ, ਉੱਥੇ ਤੁਸੀਂ ਚੈਸ ਕਰ ਸਕਦੇ ਜੋ, ਇੱਕ ਸੌ ਵੀਹ ਗ੍ਰਾਮ ਡੋਜ਼ ਆ। ਜਿੱਥੇ ਜ਼ਿਆਦਾ ਹੀ ਅਟੈਕ ਹਾਈ ਲੈਵਲ ਦਾ ਹੈ, ਵੈਸੇ ਐਸੀਫੇਟ ਬੈਨ ਆ, ਬਟ ਉਹ ਲਾਸਟ ਹਥਿਆਰ ਆ, ਤੁਸੀਂ ਐਸੀਫੇਟ ਇੱਕ ਕਿਲੋ ਢਾਈਆਂ ਕਿੱਲਿਆਂ ਦੇ ਵਿੱਚ ਪਾ ਸਕਦੇ ਚੈਸ ਦੇ ਨਾਲ। ਫਿਰ ਬੀ ਐੱਲ ਬੀ ਬਿਮਾਰੀ ਤੋਂ ਸਭ ਤੋਂ ਵਧੀਆ ਪ੍ਰੋਡਕਟ ਆ ਜੀ ਬੈਕਟ ਵਾਈਬ। ਬੈਕਟ ਵਾਈਪ ਤੁਸੀਂ ਵਰਤ ਸਕਦੇ ਜੋ ਸੱਤ ਸੌ ਐਮ ਐਲ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਹਲਦੀ ਦੀ ਗੱਲ ਕਰੀਏ, ਹਲਦੀ ਤੋਂ ਕੋਪਰ ਆ। ਕੋਪਰ ਤੁਸੀਂ ਇਕੱਲੀ ਕਰੋਗੇ, ਜੇ ਕੋਪਰ ਜਿਸ ਤਰ੍ਹਾਂ ਕੋਪਰ ਆਉਂਦੀ ਆ, ਕੋਪਰ ਹਾਈਡਰੋਕਸਾਈਡ, ਕੋਪਰ ਆਕਸੀਕਲੋਰਾਈਡ, ਇਹ ਨਹੀਂ ਤੁਸੀਂ ਵਰਤ ਸਕਦੇ ਕਿਉਂਕਿ ਇਹ ਇਕੱਲੀਆਂ ਸਪਰੇਆਂ ਹੋਣੀਆਂ। ਜੇ ਤੇਲੇ ਵਾਲੀ ਵੀ ਕਰਨੀ ਆ ਨਾਲ ਜਾਂ ਬੀ ਐੱਲ ਬੀ ਵਾਲੀ ਕਰਨੀ ਆ, ਫਿਰ ਤੁਸੀਂ ਕਰੋ ਜੀ ਕੋਪਰ ਸਲਫੇਟ। ਕਾਫੀ ਕੰਪਨੀਆਂ ਦੇ ਆਉਂਦੀ ਕੋਪਰ ਸਲਫੇਟ, ਉਹ ਤੁਸੀਂ ਕਰ ਸਕਦੇ ਜੋ। ਉਹ ਅੱਧਾ ਕਿਲੋ ਕਿੱਲੇ ਦੀ ਹੋਣੀ ਆ। ਇਹ ਤਿੰਨ ਘੋਲ ਬਣਾ ਕੇ ਤੁਸੀਂ ਕਰ ਸਕਦੇ ਜਿਹੜੀਆਂ ਤੁਹਾਡੇ ਤਿੰਨ ਬਿਮਾਰੀਆਂ ਮੇਜਰ ਚੱਲ ਰਹੀਆਂ ਏ, ਤੇਲਾ, ਬੀ ਐੱਲ ਬੀ ਤੇ ਹਲਦੀ, ਇਹਦੇ ਤੋਂ ਰੋਕਥਾਮ ਹੋ ਜਾਏਗੀ। ਦੂਸਰੀ ਬੇਨਤੀ ਕਿਸਾਨ ਭਰਾਓ ਇਹ ਆ ਕਿ ਤੁਸੀਂ ਪਾਣੀ ਜਿਨ੍ਹਾਂ ਦਾ ਨਿਸਾਰੇ ਤੇ ਹੋ ਗਿਆ, ਉਹ ਤੇ ਪਾਣੀ ਪਤਲਾ ਪਤਲਾ ਲਾਉਣਾ ਪੈਣਾ ਇੱਕ ਦੋ ਇੰਚ ਤੁਹਾਨੂੰ। ਜੇ ਨਿਸਾਰਾ ਤੁਹਾਡਾ ਖਤਮ ਹੋ ਗਿਆ ਵਾ, ਮੁੰਜਰਾਂ ਝੁਕ ਚੁੱਕੀਆਂ ਵਾ, ਫਿਰ ਤੁਸੀਂ ਕਿਸਾਨ ਭਰਾਓ ਕੋਸ਼ਿਸ਼ ਕਰੋ ਕਿ ਪਾਣੀ ਨੂੰ ਸੁਕਾ ਸੁਕਾ ਕੇ ਲਾਇਆ ਜਾਵੇ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।